ਆਪ ਠੇਕੇ ਤੇ ਲੈਂਦੇ ਆ, ਜੋ ਠੇਕੇ ਤੇ ਲੈ ਕੇ ਉਹ ਸੰਦਾਂ ਨਾਲ, ਸੁਫਾ ਸੀਡਰ ਨਾਲ ਬਿਜਾਈ ਸਿੱਧੀ ਕੀਤੀ ਆ ਤਾਂ ਕਣਕ ਨੂੰ ਸੁੰਡ ਪੈ ਗਿਆ। ਸੁੰਡ ਨੇ ਕਿੱਲਿਆਂ ਦੇ ਕਿੱਲੇ ਤਬਾਹ ਕਰਤੇ।
ਉਸ ਤੋਂ ਬਾਅਦ ਹੜ੍ਹ ਆ ਗਏ ਜੀ। ਹੜ੍ਹਾਂ ਦਾ ਕਹਿੰਦੇ ਮੁਰਗੀ ਦੇ ਅੰਡੇ ਦੀ ਵੀ ਦੇਵਾਂਗੇ। ਭਗਵੰਤ ਮਾਨ ਸਟੇਜ ਤੇ ਡੱਕਿਆ ਦਾਰੂ ਦਾ ਲਾ ਕੇ ਦੋ ਪੇਗ ਹੱਥ ਦੇ ਹੱਥ ਮਾਰ ਕੇ ਕਹਿ ਦਿੰਦਾ ਮੁਰਗੀ ਦੇ ਅੰਡੇ ਦਾ ਵੀ ਦੇਵਾਂਗਾ, ਦਿੱਤੀ ਕਿਸੇ ਨੂੰ ਦੁੱਕੀ ਨਹੀਂ।
ਮੰਨ ਲਓ ਜਿਹੜਾ ਨਾਰਾ ਸੀ ਨਾ ਸਰਕਾਰ ਦਾ, ਜੈ ਜਵਾਨ ਤੇ ਜੈ ਕਿਸਾਨ, ਉਹ ਨਾਰਾ ਹੀ ਰਹਿ ਗਿਆ ਇਕੱਲਾ। ਕਿਸਾਨ ਮੰਨ ਲਓ ਡੋਬੇ 'ਚ ਆ, ਨਾਰੇ ਨੂੰ ਕੀ ਕਰਾਂਗੇ ਆਪਾਂ?
ਹੁਣ ਪਤਾ ਨਹੀਂ ਕੀ ਭਗਵੰਤ ਮਾਨ ਸਰਕਾਰ ਦੀਆਂ ਅੱਖਾਂ ਬੰਦ ਨੇ, ਰੋਜ਼ ਖਬਰਾਂ ਚੱਲੀ ਜਾਂਦੀਆਂ ਵੀ ਸੁੰਡ ਨੇ ਬਰਬਾਦ ਕਰਤੇ ਕਿਸਾਨ। ਕਿਸਾਨ ਪਹਿਲਾਂ ਹੀ ਕਰਜ਼ੇ ਦੇ ਹੇਠਾਂ ਨੇ, ਜੇ ਨਾ ਕਿਸਾਨਾਂ ਦੀ ਸਰਕਾਰ ਨੇ ਸਾਰ ਲਈ ਤਾਂ ਕਿਸਾਨ ਹੋਰ ਖੁਦਕਸ਼ੀਆਂ ਦੇ ਰਾਹ ਪੈਣਗੇ।
ਲੱਗਦਾ ਦੇਸ਼ ਦਾ ਅੰਨਦਾਤਾ ਦੀ ਕੋਈ ਬਾਂਹ ਫੜੂਗਾ ਵੀ?
ਨਹੀਂ, ਮੈਨੂੰ ਤਾਂ ਕੋਈ ਲੱਗ ਰਿਹਾ। ਫਿਰ ਕਹਿੰਦਾ ਵੀ ਪੰਜਾਬ ਛੱਡ ਕੇ ਬੱਚੇ ਬਾਹਰ ਜਾ ਰਹੇ, ਹੋਰ ਕਿੱਧਰ ਜਾਣ? ਕਿਸੇ ਕੋਈ ਹੱਲ ਤਾਂ ਕਰਨੀ ਹੈ, ਰੋਟੀ ਦਾ ਖਾ ਢਿੱਡ ਦਾ ਭਰਨਾ ਹੀ ਆ। ਕਿਸਾਨ ਦਾ ਮੰਨ ਲਓ ਢਿੱਡ ਭਰਨ ਤੱਕ ਵੀ, ਜਿਹੜਾ ਦੁਨੀਆ ਦਾ ਢਿੱਡ ਭਰਦਾ ਸੀ, ਅੱਜ ਉਹ ਖਾਲੀ ਪੇਟ ਦਾ ਹੋ ਰਿਹਾ ਵੀ ਖਾਲੀ ਪੇਟ ਰਹਿਣਾ ਪੈ ਰਿਹਾ ਉਹਨੂੰ।
ਉਦੋਂ ਸਰਕਾਰਾਂ ਕਰਦੀਆਂ ਵੀ ਅਸੀਂ ਆਹ ਦੇ ਦਿਆਂਗੇ ਕਿਸਾਨਾਂ ਨੂੰ, ਆਹ ਦੇ ਦਿਆਂਗੇ, ਦੇਣਾ ਕਰਨਾ ਕੁਛ ਨਹੀਂ, ਕੋਈ ਬਦਲਾਅ ਨਹੀਂ। ਆਹ ਦੇਖ ਲਓ ਬਦਲਾਅ, ਕਣਕਾਂ ਤਬਾਹ ਕਰਤੀਆਂ ਸੁੰਡ ਨੇ ਜੇ ਇਹਨਾਂ ਦੇ ਅਸੀਂ ਮਗਰ ਲਾ ਕੇ ਸਿੱਧੀ ਬਿਜਾਈ ਕੀਤੀ ਹੈ।
ਦੇਸ਼ ਦਾ ਅੰਨਦਾਤਾ ਹਰ ਵਾਰ ਪਰੇਸ਼ਾਨੀ ਦੇ ਆਲਮ ਦੇ ਵਿੱਚ ਰਹਿੰਦਾ, ਚਾਹੇ ਫਸਲਾਂ ਦੀ ਬਿਜਾਈ ਕਰਨੀ ਹੋਵੇ ਜਾਂ ਕਟਾਈ ਕਰਨੀ ਹੋਵੇ। ਹੁਣ ਫੇਰ ਦੇਸ਼ ਦਾ ਅੰਨਦਾਤਾ ਦੇ ਉੱਪਰ ਇੱਕ ਨਵੀਂ ਜਿਹੜੀ ਮੁਸੀਬਤ ਆਈ ਆ। ਗੁਲਾਬੀ ਸੁੰਡੀ ਨੇ ਕਿਸਾਨਾਂ ਦੀ ਕਣਕ ਦੀ ਫਸਲ ਜਿਹੜੀ ਬਰਬਾਦ ਕਰਨੀ ਸ਼ੁਰੂ ਕਰ ਦਿੱਤੀ ਹੈ। ਜ਼ਿਲ੍ਹੇ ਦੇ ਪਿੰਡ ਉੜਤ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਕਿਸਾਨ ਨੇ, ਗੱਲ ਕਰਾਂਗੇ ਕਿ ਕਿੰਨੀ ਕੁ ਜਿਹੜੀ ਫਸਲ ਉਹਨਾਂ ਦੀ ਬਰਬਾਦ ਹੋ ਰਹੀ ਹੈ ਤੇ ਕੀ ਕਾਰਨ ਜਿਹੜਾ ਸੁੰਡੀ ਦਾ ਹਮਲਾ ਕਿਉਂ ਹੋਇਆਗਾ। ਕੀ ਕਹੋਗੇ ਮਲਕੀਤ ਦਾ, ਦੇਸ਼ ਦਾ ਅੰਨਦਾਤਾ ਹਰ ਵਾਰ ਪਰੇਸ਼ਾਨੀ 'ਚ ਰਹਿੰਦਾ ਗਾ, ਸੜਕਾਂ ਤੇ ਰਹਿੰਦਾ, ਭੁੱਖਾ ਰਹਿੰਦਾ, ਤੇ ਹੁਣ ਫਿਰ ਜਿਹੜੀ ਨਵੀਂ ਮੁਸੀਬਤ ਖੜੀ ਹੋਈ ਹੈ।
ਅਸੀਂ ਹਮੇਸ਼ਾ ਵਾਸਤੇ ਦੇਸ਼ ਦਾ ਢਿੱਡ ਭਰਦੇ ਹਾਂ ਅੰਨ ਪੈਦਾ ਕਰਕੇ। ਜਦੋਂ ਸਰਕਾਰਾਂ ਸਾਡੇ ਉੱਤੇ ਹੁਕਮ ਲਾਗੂ ਕਰਦੀਆਂ, ਅਸੀਂ ਇਹ ਝੋਨਾ ਬੀਜਦੇ ਹਾਂ, ਉਹਦੀ ਰਹਿੰਦ ਖੂੰਹਦ ਦਾ ਸਾਨੂੰ ਮੁਆਵਜ਼ਾ ਤਾਂ ਕੀ ਦੇਣਾ ਸੀ, ਉਹਨੂੰ ਕਿਸਾਨਾਂ ਦੀ ਫਸਲ ਤਾਂ ਕੀ ਬਣਾਉਣੀ ਸੀ। ਜਦੋਂ ਅਸੀਂ ਮਜਬੂਰੀ ਬਸ ਉਹਨੂੰ ਅੱਗ ਲਾਉਂਦੇ ਹਾਂ ਤਾਂ ਪੁਲਿਸ ਦੀਆਂ ਧਾੜਾਂ ਚੜ੍ਹ ਕੇ ਆਉਂਦੀਆਂ, ਨਾਲ ਖੇਤੀਬਾੜੀ ਮਹਿਕਮਾ ਚੜ੍ਹ ਕੇ ਆਉਂਦਾ ਵੀ ਤੁਸੀਂ ਪ੍ਰਦੂਸ਼ਣ ਕਰਦੇ ਹੋ, ਤੁਸੀਂ ਸਿੱਧੀ ਬਿਜਾਈ ਕਰੋ, ਸੁਫਾ ਸੀਡਰ ਲਾਓ, ਵੱਡੇ ਵੱਡੇ ਸੰਦ ਲਾਓ। ਅਸੀਂ ਜ਼ਮੀਨਾਂ ਗਹਿਣੇ ਕਰਕੇ ਉਹ ਸੰਦ ਲਏ ਆ, ਆਪ ਠੇਕੇ ਤੇ ਲੈਂਦੇ ਆ, ਜੋ ਠੇਕੇ ਤੇ ਲੈ ਕੇ ਉਹ ਸੰਦਾਂ ਨਾਲ, ਸੁਫਾ ਸੀਡਰ ਨਾਲ ਬਿਜਾਈ ਸਿੱਧੀ ਕੀਤੀ ਆ ਤਾਂ ਕਣਕ ਨੂੰ ਸੁੰਡ ਪੈ ਗਿਆ। ਸੁੰਡ ਨੇ ਕਿੱਲਿਆਂ ਦੇ ਕਿੱਲੇ ਤਬਾਹ ਕਰਤੇ। ਉਦੋਂ ਤਾਂ ਧਾੜਵਾਂ ਪੁਲਿਸ ਦੀਆਂ ਵੀ ਫਿਰਦੀਆਂ ਸੀ, ਖੇਤੀਬਾੜੀ ਵਾਲੇ ਮਹਿਕਮੇ ਦੇ ਇੰਸਪੈਕਟਰ ਵਗੈਰਾ ਸਾਰੇ ਮਹਿਕਮਿਆਂ ਦੀ ਡਿਊਟੀ ਲਾਈ ਗਈ ਸੀ। ਹੁਣ ਪਤਾ ਨਹੀਂ ਕੀ ਭਗਵੰਤ ਮਾਨ ਸਰਕਾਰ ਦੀਆਂ ਅੱਖਾਂ ਬੰਦ ਨੇ, ਰੋਜ਼ ਖਬਰਾਂ ਚੱਲੀ ਜਾਂਦੀਆਂ ਵੀ ਸੁੰਡ ਨੇ ਬਰਬਾਦ ਕਰਤੇ ਕਿਸਾਨ। ਕਿਸਾਨ ਪਹਿਲਾਂ ਹੀ ਕਰਜ਼ੇ ਦੇ ਹੇਠਾਂ ਨੇ, ਜੇ ਨਾ ਕਿਸਾਨਾਂ ਦੀ ਸਰਕਾਰ ਨੇ ਸਾਰ ਲਈ ਤਾਂ ਕਿਸਾਨ ਹੋਰ ਖੁਦਕਸ਼ੀਆਂ ਦੇ ਰਾਹ ਪੈਣਗੇ। ਜਿਹੜਾ ਸੁੰਡ ਦਾ ਹੱਲ ਹੈ, ਇਹ ਛੇਤੀ ਤੋਂ ਛੇਤੀ ਸਰਕਾਰ ਨੂੰ ਕਾੜੇ ਹੱਥੀਂ ਮੁਲਾਜ਼ਮ ਭੇਜ ਕੇ ਇਹਦੀ ਗਰਦੌਰੀ ਕਰਾ ਕੇ ਛੇਤੀ ਹੱਲ ਕਰਨਾ ਚਾਹੀਦਾ, ਤੇ ਨਹੀਂ ਸਰਕਾਰ ਦੇ ਖਿਲਾਫ ਕਿਸਾਨ ਸੜਕਾਂ ਤੇ ਆਉਣਗੇ। ਫਿਰ ਕਿਸਾਨਾਂ ਨੂੰ ਨਾ ਕਿਹਾ ਜਾਵੇ ਵੀ ਕਿਸਾਨ ਹਮੇਸ਼ਾ ਵਾਸਤੇ ਧੱਕਾ ਕਰਦੇ ਆ। ਭਗਵੰਤ ਮਾਨ ਕਹਿ ਦਿੰਦਾ ਹੈ ਵੀ ਧਰਨੇ ਸੜਕਾਂ ਤੇ ਨਾ ਲਾਓ, ਮੇਰੇ ਵਾਰਗੇ ਆਓ। ਉਹ ਹੁਣ ਤਾਂ ਵਾਰਗੇ ਕਹਿੰਦਾ, ਕਦੇ ਉਹ ਕਹਿੰਦਾ ਵੀ ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ। ਜੇ ਤੁਹਾਡਾ ਨੁਕਸਾਨ ਹੋ ਗਿਆ ਤਾਂ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ। ਅਸੀਂ ਕਹਿੰਦੇ ਆ ਵੀ ਆਹ ਪਿੰਡਾਂ 'ਚ ਦੇਖ, ਸਾਡੇ ਉੱਡਤ ਭਗਤ ਰਾਮ ਦੇ ਵਿੱਚ ਦੇਖ, Mansa ਜ਼ਿਲ੍ਹੇ ਦੇ ਵਿੱਚ ਕਿਵੇਂ ਆ ਕਣਕ ਦੇ ਕਿੱਲਿਆਂ ਦੇ ਕਿੱਲੇ ਤਬਾਹ ਕਰ ਦਿੱਤੇ ਆ। ਵੱਡੇ ਵੱਡੇ ਵੋਟਾਂ ਵੇਲੇ ਤਾਂ ਵਾਅਦੇ ਕਰਦੇ ਆ, ਅਸੀਂ ਬਦਲਵਾਂ ਰਾਜ ਦੇਵਾਂਗੇ, ਅਸੀਂ ਬਦਲਵੀਂ ਸਰਕਾਰ ਆਊਗੀ। ਕੁਛ ਨਹੀਂ ਕਿਸਾਨਾਂ ਵਾਸਤੇ, ਸਭ ਫੋਕ ਹੈ, ਸਭ ਸਰਕਾਰਾਂ ਫੇਲ ਨੇ, ਕਿਸਾਨ ਇਹਨਾਂ ਨੇ ਫੇਲ ਕਰਕੇ ਰੱਖਤੇ। ਜਿਹੜੀ ਇਹਨਾਂ ਦੀ ਨੀਤੀ ਆ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਵੱਡੇ ਘਰਾਣਿਆਂ ਨੂੰ ਦੇਣੀ ਹੈ, ਤਾਂ ਕਰਕੇ ਕਿਸਾਨਾਂ ਦਾ ਇਹ ਹੱਲ ਨਹੀਂ ਕਰ ਸਕਦੇ।
ਸਰਕਾਰ ਵੱਲੋਂ ਜਿਹੜਾ ਲੱਖਾਂ ਰੁਪਇਆ ਮੁਲਾਜ਼ਮਾਂ ਨੂੰ ਦਿੱਤਾ ਜਾ ਰਿਹਾ ਖੇਤੀਬਾੜੀ ਵਿਭਾਗ ਨੂੰ, ਤਾਂ ਉਹ ਜਾਗਰੂਕ ਨਹੀਂ ਕਰਦੇ ਆ ਕੇ ਪਿੰਡਾਂ ਦੇ ਵਿੱਚ ਵੀ ਜਿਵੇਂ ਹੁਣ ਹਮਲਾ ਹੋ ਗਿਆ ਵੀ ਇਹ ਪੈਸਟੀਸਾਈਡ ਕਰੋ ਜਾਂ ਇਹ ਸਪਰੇਅ ਕਰੋ?
ਉਹ ਤਾਂ ਹੋਟਲਾਂ ਦੇ ਵਿੱਚ ਵੱਡੇ ਵੱਡੇ ਮੇਲੇ ਲਾ ਲੈਂਦੇ ਆ ਤੇ ਖੇਤਾਂ ਦੇ ਵਿੱਚ ਆ ਕੇ ਨਹੀਂ ਦੱਸਦੇ ਕਿਸਾਨਾਂ ਨੂੰ। ਕਦੇ ਨਹੀਂ ਕਿਸਾਨਾਂ ਦਾ ਇਜਲਾਸ ਬੁਲਾ ਕੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਹ ਦਵਾਈ ਛਿੜਕੋ ਜਾਂ ਆਹ ਬੀਜ ਬੀਜੋ। ਅਸੀਂ ਫੋਨ ਕਰਦੇ ਥੱਕ ਜਾਂਦੇ ਆ ਵੀ ਆਓ ਜੀ ਸਾਡੇ ਦੇਖੋ, ਅਸੀਂ ਰੋਜ਼ ਹੀ ਖੇਤੀਬਾੜੀ ਮਹਿਕਮੇ ਦੇ ਦਫ਼ਤਰਾਂ ਵਿੱਚ ਗੇੜੇ ਕੱਢਦੇ ਹਾਂ, ਕੋਈ ਨਹੀਂ ਖੇਤਾਂ 'ਚ ਆਉਂਦੇ ਤੇ ਕੁਰਸੀਆਂ ਤੇ ਐਨਕਾਂ ਲਾ ਕੇ ਬੈਠੇ ਰਹਿੰਦੇ ਆ ਵੀ ਤੁਸੀਂ ਆਹ ਕਰੋ, ਤੁਸੀਂ ਆਹ ਕਰੋ। ਅਸੀਂ ਉਹਨਾਂ ਦੇ ਮਗਰ ਲੱਗ ਕੇ ਸਿੱਧੀ ਬਿਜਾਈ ਕਰਕੇ ਦੇਖ ਲਈ ਆ, ਸਿੱਧੀ ਬਿਜਾਈ ਨੇ ਸਾਡੇ ਪੱਲੇ ਕੀ ਪਾਇਆ, ਕਿੱਲਿਆਂ ਦੇ ਕਿੱਲੇ ਕਣਕ ਦੇ ਜਿਹੜੇ ਉਹ ਤਬਾਹ ਕਰਕੇ ਰੱਖ ਦਿੱਤੇ ਆ। ਹੁਣ ਨਾ ਸਾਡੇ ਕੋਲੇ ਕੋਈ ਹੋਰ ਬੀਜਣ ਨੂੰ ਆ ਫਸਲ, ਕੁਛ ਨਹੀਂ, ਅਸੀਂ ਖਾਲੀ ਹੱਥਾਂ ਤੇ ਰੱਸੇ ਪਾਉਣ ਨੂੰ ਗਲਾਂ ਦੇ ਵਿੱਚ ਮਜਬੂਰ ਆ, ਜਿਹੜੀ ਸਾਨੂੰ ਸਰਕਾਰ ਮਜਬੂਰ ਕਰਦੀ ਆ।
ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਆ, ਹਰ ਵਰਗ ਖੁਸ਼ਹਾਲ ਹੋਏਗਾ। ਜਿਸ ਤਰ੍ਹਾਂ ਪਹਿਲਾਂ ਸਰਕਾਰਾਂ ਦੇ ਉੱਪਰ ਤੰਜ ਕੱਸਦੇ ਰਹੇ ਨੇਗੇ, ਤਾਂ ਹੁਣ ਕੋਈ ਬਦਲਾਵ ਹੋਇਆ? ਜਿਵੇਂ ਫਸਲਾਂ ਜਿਹੜੀਆਂ ਬਰਬਾਦ ਹੋਈਆਂ ਸੀ ਉਹਨਾਂ ਦਾ ਮੁਆਵਜ਼ਾ ਆਇਆ ਪਿਛਲੇ ਸਾਲ ਵਾਲਾ?
ਪਿਛਲੇ ਸਾਲ ਵਾਲਾ ਮੁਆਵਜ਼ਾ ਤਾਂ ਕੀ ਆਉਣਾ ਸੀ, ਪਿੱਛੇ ਗੜੇਮਾਰੀ ਹੋ ਗਈ ਸੀ, ਉਹ ਕਣਕ ਦਾ ਮੁਆਵਜ਼ਾ ਨਹੀਂ ਆਇਆ। ਨਾਲੀ ਨੇ ਸਾਡੇ ਪਿੰਡਾਂ ਦੇ ਪਿੰਡ ਤਬਾਹ ਕਰਤੇ, ਉਹ ਮੁਆਵਜ਼ਾ ਨਹੀਂ ਆਇਆ। ਸਾਨੂੰ 80 ਦਿਨਾਂ ਤੋਂ 70 ਦਿਨਾਂ ਤੋਂ ਧਰਨਾ ਲਾਈ ਬੈਠੇ ਹਾਂ ਸਰਦੂਲਗੜ੍ਹ, ਕੋਈ ਵੀ ਗੱਲ ਨਹੀਂ ਸੁਣ ਰਿਹਾ ਸਾਡੀ। ਅਸੀਂ ਮਜਬੂਰੀ ਬਸ ਸੜਕਾਂ ਤੇ ਬਹਿੰਦੇ ਹਾਂ। ਉਦੋਂ ਸਰਕਾਰਾਂ ਕਰਦੀਆਂ ਵੀ ਅਸੀਂ ਆਹ ਦੇ ਦਿਆਂਗੇ ਕਿਸਾਨਾਂ ਨੂੰ, ਆਹ ਦੇ ਦਿਆਂਗੇ, ਦੇਣਾ ਕਰਨਾ ਕੁਛ ਨਹੀਂ, ਕੋਈ ਬਦਲਾਅ ਨਹੀਂ। ਆਹ ਦੇਖ ਲਓ ਬਦਲਾਅ, ਕਣਕਾਂ ਤਬਾਹ ਕਰਤੀਆਂ ਸੁੰਡ ਨੇ ਜੇ ਇਹਨਾਂ ਦੇ ਅਸੀਂ ਮਗਰ ਲਾ ਕੇ ਸਿੱਧੀ ਬਿਜਾਈ ਕੀਤੀ ਹੈ।
ਕੀ ਨਾਮ ਆ?
ਨਾਮ ਸੁਖਦੀਪ ਸਿੰਘ ਜੀ।
ਤੁਹਾਡੀ ਕਿੰਨੀ ਫਸਲ ਆ ਗਈ ਤੇ ਕਿੰਨੀ ਕੁ ਬਰਬਾਦ ਹੋਈ ਹੈ ਹੁਣ?
ਮੇਰੇ ਜੀ 15 ਕਿੱਲੇ ਆਪਦੇ ਆ, 15 ਦੇ 15 ਚ 80-85% ਨੁਕਸਾਨ ਆ। ਹੁਣ ਉਹਦਾ ਨਾ ਕੋਈ ਹੱਲ ਲੱਭ ਰਿਹਾ। ਜੇ ਹੁਣ ਬੀਜਦੇ ਆ ਤਾਂ ਕਣਕ ਨੇ ਝਾੜ ਕੀ ਦੇਣਾ, ਉਹਦਾ ਤੁਸੀਂ ਵੀ ਜਾਣਦੇ ਹੋ। ਠੰਡ ਆ ਗਈ, ਮਹੀਨੇ ਤੱਕ ਕਣਕ ਨੇ ਟਮੂਰੀ ਲਾਉਣਾ।
ਬਰਬਾਦ ਕਿਵੇਂ ਹੋਈ ਹੈ, ਕੀ ਕਾਰਨ ਪਿਆ ਸੁੰਡੀ ਪਈ ਹੈ?
ਇਹ ਆਪਾਂ ਸਿੱਧੀ ਬਿਜਾਈ ਕਰੀ ਸੀ, ਸਰਕਾਰ ਨੂੰ ਦੇ ਹੁਕਮਾਂ ਮਾਰਾ ਫੋਲੋ ਕਰਿਆ, ਇਹ ਸਿੱਧੀ ਬਿਜਾਈ ਕਰੀ। ਜਦੋਂ ਸਿੱਧੀ ਬਿਜਾਈ ਕਰੀ ਉਹ ਪਰਾਲੀ ਦਾ ਸੁੰਡ ਬਣ ਗਿਆ, ਸੁੰਡ ਬਣ ਕੇ ਸਾਰੀ ਕਣਕ ਦਾ ਮਤਲਬ ਨਾਸ਼ ਕਰਤਾ।
ਤੁਹਾਡੇ ਕੋਲ ਕਿੰਨੇ ਏਕੜ ਸੀਗੀ?
ਮੇਰੇ ਕੋਲ 15 ਏਕੜ।
ਆਪਣੀ ਆ ਜਾਂ ਠੇਕੇ ਤੇ ਲਈ ਸੀ?
ਕੁਛ ਠੇਕੇ ਤੇ ਵੀ ਹੈਗੀ ਹੈ ਜੀ।
ਠੇਕੇ ਤੇ ਹੈਗੇ ਆ ਜੀ ਮੇਰੇ ਕੋਲ, ਅੱਧੀ ਠੇਕੇ ਤੇ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਮੁਆਵਜ਼ੇ ਦੀ ਕਰਦੇ ਆ ਜੀ, ਜੇ ਦੇਣਗੇ ਤਾਂ, ਪਹਿਲਾਂ ਵਾਲਾ ਤਾਂ ਕੋਈ ਦਿੱਤਾ ਨਹੀਂ, ਜੇ ਹੁਣ ਦੇ ਦੇਣਗੇ ਤਾਂ ਮੰਗ ਤਾਂ ਕਰਨੀ ਹੈ, ਜਦੋਂ ਆਪਣੇ ਕੋਲੇ ਕੋਈ ਹੋਰ ਹੱਲ ਹੈ ਨਹੀਂ।
ਖੇਤੀਬਾੜੀ ਵਿਭਾਗ ਆਇਆ ਹੋਊਗਾ, ਤੁਸੀਂ ਗੱਲਬਾਤ ਕੀਤੀ ਹੋਊਗੀ, ਆਪਣੇ ਪੱਧਰ ਤੇ ਇਹਦਾ ਬਚਾਅ ਕਰ ਰਹੇ ਹੋ ਜਾਂ ਖੇਤੀਬਾੜੀ ਕੁਛ ਹੱਲ ਕਰਕੇ ਦੇ ਰਿਹਾ?
ਉਹ ਤਾਂ ਕੋਈ ਹੱਲ ਨਹੀਂ ਕਰਦਾ ਜੀ। ਉਹਨਾਂ ਦਾ ਸਮਾਂ ਦੀ ਇੱਥੋਂ ਸਾਡਾ ਪ੍ਰੈਕਟੀਕਲ ਦੇਖ ਦੇਖ ਕੇ ਕੋਈ ਗੱਲਾਂ ਕਰੀਆਂ, ਉਹਨਾਂ ਨੇ ਕੁਛ ਐਡਾ ਹੱਲ ਨਹੀਂ ਲੱਭਿਆ। ਮੰਨ ਲਓ 0% ਹੱਲ ਸੀ ਉਹਨਾਂ ਦਾ, ਕੋਈ ਐਡਾ ਹੱਲ ਨਹੀਂ ਸੀ। ਮੰਨ ਲਓ ਜਿਹੜਾ ਨਾਰਾ ਸੀ ਨਾ ਸਰਕਾਰ ਦਾ, ਜੈ ਜਵਾਨ ਤੇ ਜੈ ਕਿਸਾਨ, ਉਹ ਨਾਰਾ ਹੀ ਰਹਿ ਗਿਆ ਇਕੱਲਾ। ਕਿਸਾਨ ਮੰਨ ਲਓ ਡੋਬੇ 'ਚ ਆ, ਨਾਰੇ ਨੂੰ ਕੀ ਕਰਾਂਗੇ ਆਪਾਂ? ਕਿਸਾਨ ਜਮਾ ਡੋਬੇ 'ਚ ਆ। 2010 ਚ ਮੈਂ ਨਰਮਾ ਵੇਚ ਕੇ 6700 ਨੂੰ, ਅੱਜ ਵੀ ਨਰਮਾ ਮੰਨ ਲਓ 6000 ਨੂੰ। 10 ਸਾਲ ਅੰਦਰ ਮਹਿੰਗਾਈ ਦੀ ਸਪੀਡ ਕਿੰਨੀ ਜ਼ਿਆਦੇ ਆ, ਜ਼ਿਆਦਾ ਤੋਂ ਜ਼ਿਆਦਾ ਸਪੀਡ ਆ ਨਾ। 10 ਸਾਲਾਂ ਵਾਲਾ ਰੇਟ ਹੋਣ ਲੱਗ ਰਿਹਾ, ਕਿਸਾਨ ਕਿੱਧਰ ਜਾਊ? ਉਦੋਂ ਮੈਂ 6700 ਨੂੰ ਵੇਚ ਕੇ ਸੀ, ਅੱਜ ਮੇਰਾ 6000 ਨੂੰ ਲੱਗਦਾ ਨਰਮਾ।
ਪੈਸਟੀਸਾਈਡ ਦਾ ਕਿੰਨਾ?
ਬਸ ਮੈਂ ਤੁਹਾਨੂੰ ਦੱਸ ਦਿੰਦਾ, ਉਦੋਂ 50 40 ਕੁ ਰੁਪਏ ਡੀਜ਼ਲ ਸੀਗਾ, ਅੱਜ ਦੀ ਘੜੀ 100 ਰੁਪਏ ਹੋ ਰਿਹਾ। ਤੇ ਚਗਾਈ ਨਰਮੇ ਦੀ 500 ਸੀ, ਅੱਜ 1000 ਹੋ ਰਹੀ ਆ। ਤੇ ਬੀ ਦਾ 250 ਦਾ ਪੈਕਟ ਸੀਗਾ, ਅੱਜ 800 ਦਾ ਹੋ ਰਿਹਾ।
ਲੱਗਦਾ ਦੇਸ਼ ਦਾ ਅੰਨਦਾਤਾ ਦੀ ਕੋਈ ਬਾਂਹ ਫੜੂਗਾ?
ਨਹੀਂ, ਮੈਨੂੰ ਤਾਂ ਕੋਈ ਲੱਗ ਰਿਹਾ। ਫਿਰ ਕਹਿੰਦਾ ਵੀ ਪੰਜਾਬ ਛੱਡ ਕੇ ਬੱਚੇ ਬਾਹਰ ਜਾ ਰਹੇ, ਹੋਰ ਕਿੱਧਰ ਜਾਣ? ਕਿਸੇ ਕੋਈ ਹੱਲ ਤਾਂ ਕਰਨੀ ਹੈ, ਰੋਟੀ ਦਾ ਖਾ ਢਿੱਡ ਦਾ ਭਰਨਾ ਹੀ ਆ। ਕਿਸਾਨ ਦਾ ਮੰਨ ਲਓ ਢਿੱਡ ਭਰਨ ਤੱਕ ਵੀ, ਜਿਹੜਾ ਦੁਨੀਆ ਦਾ ਢਿੱਡ ਭਰਦਾ ਸੀ, ਅੱਜ ਉਹ ਖਾਲੀ ਪੇਟ ਦਾ ਹੋ ਰਿਹਾ ਵੀ ਖਾਲੀ ਪੇਟ ਰਹਿਣਾ ਪੈ ਰਿਹਾ ਉਹਨੂੰ।
70 ਤੋਂ 75 ਸਾਲ ਹੋ ਗਏ, ਹਰ ਪਾਰਟੀ ਜਿਹੜੀ ਵੀ ਸੱਤਾ ਦੇ ਵਿੱਚ ਆਈ ਆ ਵਾਅਦੇ ਕਰਦੀ ਰਹੀ ਹੈ ਕਿ ਖੁਸ਼ਹਾਲ ਹੋਏਗਾ ਕਿਸਾਨ। ਕੀ ਕਾਰਨ ਆ ਫਿਰ ਖੁਸ਼ਹਾਲ ਕਿਉਂ ਨਹੀਂ ਹੋ ਰਿਹਾ?
ਇਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਜੀ। ਵੋਟਾਂ ਵੇਲੇ ਬਸ 2 ਮਹੀਨੇ ਬਸ ਇਹਨਾਂ ਨੇ ਲਾਰੇ ਲਾ ਦੇਣੇ ਆ, ਉਦੋਂ ਬਾਅਦ ਕੋਈ ਕਿਸਾਨ ਦੀ ਬਾਂਹ ਨਹੀਂ ਫੜਦਾ, ਕਿਸੇ ਨੇ ਪੁੱਛਣਾ ਤੱਕ ਨਹੀਂ ਕਿਸਾਨ ਨੂੰ। ਬਸ ਕੱਲਾ ਵੋਟਾਂ ਤੱਕ ਦਾ ਮਸਲਾ ਹੁੰਦਾ ਇਹਨਾਂ ਦਾ।
ਹਾਂਜੀ, ਕੀ ਨਾਮ ਹੈ ਜੀ?
ਕਰਮਜੀਤ ਸਿੰਘ ਜੀ।
ਕੀ ਕਹੋਗੇ, ਕਿੰਨਾ ਕੁ ਜਿਹੜਾ ਨੁਕਸਾਨ ਪਿੰਡ ਦੇ ਵਿੱਚ ਹੋ ਰਿਹਾ ਹੈ ਗੁਲਾਬੀ ਸੁੰਡੀ?
ਤਕਰੀਬਨ 70% ਸਾਡੀ ਕਣਕ ਦਾ ਨੁਕਸਾਨ ਹੋ ਰਿਹਾ ਜੀ। ਅਸੀਂ ਸੋਚਿਆ ਸੀ, ਭਗਵੰਤ ਮਾਨ ਨੂੰ ਚੁਣਿਆ ਸੀ, ਬਦਲਾਅ ਆਊਗਾ। ਇਹ ਬਦਲਾਅ ਹੁਣ ਖੇਤਾਂ 'ਚ ਰੁਲਦਾ ਫਿਰਦਾ। ਦੇਖ ਲਓ ਤੁਸੀਂ, ਆਹ 20 ਬੰਦੇ ਖੜੇ ਆ ਆਪਣੇ ਪਿੰਡ ਉੱਡ ਭਗਤ ਰਾਮ ਦੇ, ਕੋਈ ਇੱਥੇ ਖੇਤੀਬਾੜੀ ਅਫਸਰ ਨਹੀਂ ਆਇਆ, ਕੋਈ ਉਹ ਨਹੀਂ। ਜੇ ਫੋਨ ਕਰਦੇ ਆ ਲੋਕ, 20 ਵਾਰੀ ਫੋਨ ਕਰੇ ਤਾਂ ਚੱਕਦੇ ਨੇ, ਜੇ ਚੱਕਦੇ ਆ ਤਾਂ ਅੱਜ ਆਵਾਂ ਕੱਲ੍ਹ ਆਵਾਂਗੇ, ਕੇਰਾਂ ਆ ਜਾਂਦੇ ਨੇ, ਮੁੜ ਕੇ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ। ਉਸ ਤੋਂ ਬਾਅਦ ਫਿਰ ਸਾਨੂੰ ਕਿਹਾ ਸੀ ਇਹਨਾਂ ਨੇ, ਪਹਿਲਾਂ ਕਹਿੰਦੇ ਸੀ ਵੀ ਸਿੱਧੀ ਬਿਜਾਈ ਕਰੋ ਜੀਰੀ ਦੀ, ਅਸੀਂ 2500 ਰੁਪਈਆ ਦੇਵਾਂਗੇ, ਫਿਰ ਡੱਕਾ ਨਹੀਂ ਦਿੱਤਾ। ਫਿਰ ਇਹਨਾਂ ਨੇ ਕਿਹਾ ਮੂੰਗੀ ਤੇ MSP ਦੇਵਾਂਗੇ, ਉਹ ਡੱਕਾ ਨਹੀਂ ਦਿੱਤਾ। ਫਿਰ ਅਸੀਂ ਸੰਗਰੂਰ ਮਹੀਨਾ ਬੈਠ ਕੇ ਆ ਗਏ, ਉਦੋਂ ਨਰਮੇ ਦਾ ਮੁਆਵਜ਼ਾ ਇਹਨਾਂ ਨੇ ਮੰਨਿਆ ਸੀ 17,500 ਕਿੱਲੇ ਦਾ, ਉਹ ਦੁੱਕੀ ਨਹੀਂ ਦਿੱਤੀ। ਉਦੋਂ ਬਾਅਦ ਸਾਡੀ ਕਣਕ ਗੜਿਆਂ ਨੇ ਮਾਰਤੀ, ਉਹਦੀ ਦੁੱਕੀ ਨਹੀਂ ਦਿੱਤੀ। ਉਦੋਂ ਬਾਅਦ ਹੜ੍ਹ ਆ ਗਏ ਜੀ, ਹੜ੍ਹਾਂ ਦਾ ਕਹਿੰਦੇ ਮੁਰਗੀ ਦੇ ਆਂਡੇ ਦੀ ਵੀ ਦੇਵਾਂਗੇ। ਭਗਵੰਤ ਮਾਨ ਸਟੇਜ ਤੇ ਡੱਕਿਆ ਦਾਰੂ ਦਾ ਲਾ ਕੇ ਦੋ ਪੇਗ ਹੱਥ ਦੇ ਹੱਥ ਮਾਰ ਕੇ ਕਹਿ ਦਿੰਦਾ ਮੁਰਗੀ ਦੇ ਆਂਡੇ ਦਾ ਵੀ ਦੇਵਾਂਗਾ, ਦਿੱਤੀ ਕਿਸੇ ਨੂੰ ਦੁੱਕੀ ਨਹੀਂ। ਆਹ ਸਾਡੀਆਂ ਕਣਕਾਂ ਤੁਸੀਂ ਆਪ ਦੇਖ ਰਹੇ ਹੋ, ਜਮਾ ਡੱਕਾ ਨਹੀਂ ਹੈਗਾ ਇਹਨਾਂ ਦੇ ਵਿੱਚ, ਸੁੰਡ ਨੇ ਸਾਰੀ ਕਣਕ ਖਾ ਲਈ, ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਕਿਸਾਨਾਂ ਨੂੰ ਸਮਾਂ ਰੋਲ ਰਹੀ ਹੈ ਸਰਕਾਰ, ਸਰਕਾਰ ਦਾ ਕੋਈ ਸਾਡੇ ਤੇ ਹੱਥ ਨਹੀਂ ਹੈ।
ਆਮ ਆਦਮੀ ਪਾਰਟੀ ਵਾਅਦੇ ਕਰਦੀ ਸੀ ਕਿ ਕੋਈ ਵੀ ਅਫਸਰ ਜਿਹੜਾ ਦਫ਼ਤਰਾਂ ਦੇ ਵਿੱਚ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੋਈ ਖੱਜਲ ਕਰੇਗਾ, ਗੱਲਬਾਤ ਨਹੀਂ ਸੁਣੂਗਾ, ਉਹਦੇ ਤੇ ਕਾਰਵਾਈ ਹੋਊਗੀ। ਤੁਸੀਂ ਦੂਜੇ ਪਾਸੇ ਕਿਹਾ ਗਿਆ ਕਿ ਖੇਤੀਬਾੜੀ ਵਿਭਾਗ ਤੁਹਾਡੀ ਸਾਰ ਹੀ ਨਹੀਂ ਲੈ ਰਿਹਾ।
ਜਦੋਂ ਤਾਂ ਕਿਸਾਨ ਅੱਗ ਲਾਉਂਦੇ ਸੀ ਜੀ, ਉਦੋਂ ਤਾਂ ਸਾਰਾ ਮਹਿਕਮਾ ਖੇਤਾਂ ਦੇ ਵਿੱਚ ਮਿੰਟੋ ਮਿੰਟੀ ਆ ਜਾਂਦਾ ਸੀ। ਸਾਡੇ ਪਿੰਡ ਵੀ ਆਏ ਨੇ, ਅਸੀਂ ਖੁਦ ਜਾ ਕੇ ਕਿਹਾ ਵੀ ਅਸੀਂ ਅੱਗ ਆਪ ਬੁਝਾਈ ਹੈ ਜਾ ਕੇ। ਉਹ ਤੋਂ ਬਾਅਦ ਜਦੋਂ ਹੁਣ ਸੁੰਡ ਪੈ ਰਿਹਾ, ਹੁਣ ਕੋਈ ਮਹਿਕਮਾ ਨਹੀਂ ਆਉਂਦਾ, ਕੋਈ ਕਿਸੇ ਦੀ ਸਾਰ ਨਹੀਂ ਲੈਂਦਾ। ਉਹੀ ਭਗਵੰਤ ਮਾਨ ਹੈ ਜਿਹੜਾ ਸਟੇਜ ਤੇ ਮੁੱਕੀਆਂ ਮਾਰਦਾ ਸੀ, ਕਹਿੰਦਾ ਮੁਆਵਜ਼ਾ ਦੇਵਾਂਗੇ, ਪਹਿਲਾਂ 25,000, ਬਾਅਦ ਚ ਗਿਰਦਾਵਰੀ ਹੋਊਗੀ। ਹੁਣ ਗਿਰਦਾਵਰੀ ਵੀ ਨਹੀਂ ਕਰਦਾ, ਮੁਆਵਜ਼ਾ ਤਾਂ ਦੂਰ ਦੀ ਗੱਲ ਰਹਿ ਗਈ ਜੀ।
ਹੁਣ ਲੱਗਦਾ ਫਿਰ ਕੋਈ ਹੋਊਗਾ?
ਹੁਣ ਤਾਂ ਕੋਈ ਕਿਸੇ ਤੇ ਕੋਈ ਯਕੀਨ ਨਹੀਂ ਹੈ। ਪਹਿਲਾਂ 70 ਸਾਲ ਦੇਖ ਲਏ ਜੀ, ਇਹ ਤਾਂ ਉਹਨਾਂ ਨੂੰ ਵੀ ਚੰਗਾ ਕਹਾ ਕੇ ਜਾਣਗੇ ਜੀ।
ਕੀ ਚਾਹੀਦਾ, ਕਿਸਾਨ ਕਿਵੇਂ ਖੁਸ਼ਹਾਲ ਹੋਵੇਗਾ?
ਕਿਸਾਨ ਖੁਸ਼ਹਾਲ ਇਸ ਕਰਕੇ ਹੋ ਸਕਦਾ ਜੀ, ਇਹਨਾਂ ਨੂੰ ਸਬਸਿਡੀਆਂ ਦੇ ਜਾਂ ਤੇਲ ਤੇ ਕੋਈ ਸੁਸਾਇਟੀ ਦਾ ਮਤਲਬ ਸੁਸਾਇਟੀ ਦਾ ਕੋਈ ਪ੍ਰੋਸੀਜਰ ਬਣ ਜੇ, ਜਿੱਥੇ 100 ਰੁਪਏ ਲੀਟਰ ਤੇਲ ਹੈ, ਕਿਸਾਨ ਨੂੰ 50 ਰੁਪਏ ਮਿਲ ਜੇ, ਇਹਨਾਂ ਨੂੰ ਸਬਸਿਡੀਆਂ ਦੇ ਦੇਣ। ਬਾਕੀ ਚੰਗੀ ਦਵਾਈ ਆਵੇ, ਚੰਗੀ ਸੋਚ ਹੋਵੇ ਸਰਕਾਰ ਦੀ। ਤਕਨੀਕ ਦੇ ਵਿੱਚ ਕੀ ਹੈ, ਸਰਕਾਰ ਕੀ ਨਹੀਂ ਕਰ ਸਕਦੀ। ਆਹ ਜਿਹੜਾ ਸੁੰਡ ਹੈ, ਸੁੰਡ ਦੇ ਵਿੱਚ ਜੇ ਭਗਵੰਤ ਮਾਨ ਤਾਂ ਤੋਂ ਖਿੱਚਦਾ, ਯੂਨੀਵਰਸਿਟੀ ਦੀ ਕੀ ਤਾਕਤ, ਘੰਟੇ ਦੀ ਦਵਾਈ ਤਿਆਰ ਹੋ ਜੂਗੀ। ਨਰਮੇ ਦੀ ਸੁੰਡੀ ਦੀ ਕੀ ਹੋਇਆ, 1.5 ਦਿਨ ਦੇ ਵਿੱਚ ਉਹ ਤਿਆਰ ਹੋ ਜੂਗੀ। 3 ਸਾਲ ਹੋ ਗਏ ਸਾਨੂੰ ਹੈਰਾਨ ਹੋਈ ਜਾਂਦੇ ਨੂੰ, 3 ਸਾਲ ਦੇ ਵਿੱਚ ਸਾਡੇ ਫੁੱਟੀ ਨਹੀਂ ਨਰਮੇ ਦੀ ਹੋਈ। ਆਹ ਤੁਸੀਂ ਨਾਲ ਆਹ ਕਣਕ ਦਾ ਦੇਖ ਲਓ ਕੀ ਹਾਲ ਹੋ ਰਿਹਾ।
ਸੋਸ਼ਲ ਮੀਡੀਆ ਦੇਖਿਆ ਗਾ, ਜਦੋਂ ਕੋਈ ਕਿਸਾਨ ਪ੍ਰਦਰਸ਼ਨ ਕਰਦੇ ਆ ਜਾਂ ਆਪਣੀਆਂ ਮੰਗਾਂ ਨੂੰ ਲਿਖਦਾ, ਕਈ ਥੱਲੇ ਪੋਸਟਾਂ ਲੋਕ ਲਿਖ ਦਿੰਦੇ ਆ ਵੀ ਇਹ ਹਰ ਵਾਰ ਮੁਆਵਜ਼ੇ ਲਈ ਬਹਿ ਜਾਂਦੇ ਆ, ਤਾਂ ਕੀ ਦੇ ਦੇ ਸਰਕਾਰ ਹੋਰ?
ਉਹ ਭਗਵੰਤ ਮਾਨ ਵੀ ਕਹਿੰਦਾ, ਕਿਸਾਨ ਕਹਿੰਦਾ ਹੁਣ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ। ਜਗ੍ਹਾ ਨਹੀਂ ਦੇਖਦੇ, ਆਪਦੇ ਅਫਸਰਾਂ ਨੂੰ ਭੇਜੇ ਇੱਥੇ ਖੇਤਾਂ 'ਚ ਆ ਕੇ ਦੇਖੇ ਵੀ ਅਸੀਂ ਜਗ੍ਹਾ ਦੇਖਦੇ ਹਾਂ ਕਿ ਵਜ੍ਹਾ ਦੇਖਦੇ ਹਾਂ। ਸੜਕਾਂ ਫਿਰ ਸਾਨੂੰ ਜੇ ਨਾ ਮੁਆਵਜ਼ਾ ਮਿਲਿਆ, ਸੜਕਾਂ ਫਿਰ ਸਾਨੂੰ ਜਾਮ ਕਰਨੀਆਂ ਪੈਣਗੀਆਂ। ਘੱਟ ਤੋਂ ਘੱਟ ਵੀ ਸਾਨੂੰ 60,000 ਮੁਆਵਜ਼ਾ ਦਿੱਤਾ ਜਾਵੇ, ਤੂੜੀ ਦਾ ਅੱਡ ਮੁਆਵਜ਼ਾ।
ਬਿਲਕੁਲ। ਹਾਂ, ਕੀ ਕਹੋਗੇ ਬਾਈ ਜੀ, ਕਿੰਨਾ ਕੁ ਬਰਬਾਦ ਹੋਈ ਆ ਫਸਲ, ਕਿੰਨੇ ਏਕੜ ਹੈਗੀ ਹੈ ਜੀ?
ਸਾਡੇ ਕੋਲ 8 ਏਕੜ ਕਣਕ ਆ ਜੀ, ਉਹ 'ਚੋਂ ਤਕਰੀਬਨ 75% ਨੁਕਸਾਨ ਹੈਗਾ ਜੀ।
ਪੂਰੇ ਪਿੰਡ 'ਚ ਕਿੰਨੇ ਕੁ ਬਰਬਾਦ ਹੋ ਗਈ ਫਸਲ?
ਪਿੰਡ 'ਚ ਵੀ ਇੰਨਾ ਹੈਗਾ ਜੀ, 70-75% ਨੁਕਸਾਨ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਤਾਂ ਜੀ ਸਾਨੂੰ ਇਹੀ ਹੈ ਬਸ, ਪਹਿਲਾਂ ਜਦੋਂ ਅੱਗ ਲਾਉਂਦੇ ਸੀਗੇ ਅਸੀਂ, ਸਾਨੂੰ ਕਹਿੰਦੇ ਸੈਟਲਾਈਟ ਰਾਹੀਂ ਤੁਹਾਡੇ ਵੀ ਦੇਖ ਕੇ ਅਸੀਂ ਆ ਗਏ ਵੀ ਤੁਹਾਡੀ ਆਹ ਪਰਾਲੀ ਸੜ ਰਹੀ ਹੈ, ਇਹਨੂੰ ਬੁਝਾਓ, ਤੇ ਹੁਣ ਸੈਟਲਾਈਟ ਨਾਲ ਦੇਖਣ ਵੀ ਸਾਡੇ ਕਣਕਾਂ ਹੀ ਬਰਬਾਦ ਹੋ ਚੁੱਕੀਆਂ ਨੇ ਜੀ। ਸਰਕਾਰ ਤੋਂ ਬਸ ਇਹੀ ਮੰਗ ਹੈ ਜੀ, ਇਹਦੀ ਬਣਦੀ ਗਿਰਦਾਵਰੀ ਕਰਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਹੁਣ ਕੋਈ ਸਾਰ ਲੈਣ ਨਹੀਂ ਆਉਂਦਾ ਤੁਹਾਡੀ? ਕੋਈ ਪ੍ਰਸ਼ਾਸਨ, ਖੇਤੀਬਾੜੀ ਵਿਭਾਗ ਕੋਈ ਹੱਲ ਕਰਨ ਵਾਸਤੇ ਆਇਆ ਨਹੀਂ?
ਨਹੀਂ ਜੀ ਨਹੀਂ, ਕੋਈ ਨਹੀਂ ਆਉਂਦਾ ਜੀ ਹੁਣ।
ਹਾਂ ਬਿਲਕੁਲ, ਦੇਸ਼ ਦਾ ਅੰਨਦਾਤਾ ਹਰ ਵਾਰ ਪਰੇਸ਼ਾਨੀ ਦੇ ਆਲਮ ਦੇ ਵਿੱਚ ਰਹਿੰਦਾ ਤੇ ਹੁਣ ਜਿਹੜੀ ਕਿਸਾਨਾਂ ਦੀ ਫਸਲ ਕਣਕ ਦੀ ਹੈ, ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਤੇ ਲਗਾਤਾਰ ਬਰਬਾਦ ਹੋ ਰਹੀ ਹੈ। ਤੇ ਉੱਥੇ ਕਿਸਾਨ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਰਕਾਰ ਤੋਂ ਗੁਹਾਰ ਲਗਾ ਰਿਹਾ ਕਿ ਗੁਲਾਬੀ ਸੁੰਡੀ ਦੇ ਜਿਹੜਾ ਲਗਾਤਾਰ ਹਮਲਾ ਵੱਧ ਰਿਹਾ, ਉਸ ਨੂੰ ਰੋਕਣ ਦੇ ਲਈ ਕੋਈ ਖੇਤੀਬਾੜੀ ਵਿਭਾਗ ਜਾਂ ਸਰਕਾਰ ਕੋਈ ਠੋਸ ਹੱਲ ਕੱਢੇ ਤਾਂ ਕਿ ਕਰਜ਼ਦਾਰ ਹੋ ਰਹੇ ਕਿਸਾਨ ਨੂੰ ਬਚਾਇਆ ਜਾ ਸਕੇ। ਅਮਰਜੀਤ ਸਿੰਘ, Punjab Tak, Mansa.